ਮਲੇਰਕੋਟਲਾ ਸ਼ਹਿਰ ਪੰਜਾਬ ਦਾ ਇੱਕ ਐਸਾ ਸ਼ਹਿਰ ਜਿੱਥੇ ਬਾਬਾ ਹੈਦਰ ਸ਼ੇਖ ਜੀ ਦੇ ਨਾਮ ਨਾਲ ਇਹ ਸ਼ਹਿਰ ਜਿਹੜਾ ਕੀ ਹੈ ਜਾਣਿਆ ਜਾਂਦਾ ਹੈ ਤੇ ਹਰ ਸਾਲ ਇਹਨਾਂ ਦੇ ਜਨਮ ਦਿਨ ਦੇ ਉੱਤੇ ਇੱਥੇ ਇੱਕ ਮੇਲਾ ਲਗਾਇਆ ਜਾਂਦਾ ਹੈ ਜੇਠ ਦੇ ਮਹੀਨੇ ਦੇ ਵਿੱਚ, ਮਈ ਦੇ ਮਹੀਨੇ ਦੇ ਵਿੱਚ, ਜਦੋਂ ਇਹਨਾਂ ਦੇ ਜਨਮ ਦਿਨ ਦੇ ਉੱਤੇ ਚਿੱਟੇ ਰੰਗ ਦਾ ਇੱਕ ਘੋੜਾ ਜਿਹੜਾ ਕੀ ਹੈ ਇਸ ਦਰਗਾਹ ਦੇ ਉੱਤੇ ਭੇਟ ਕੀਤਾ ਜਾਂਦਾ ਹੈ। ਤੇ ਇੱਕ ਨਾਮ ਇਸ ਨੂੰ ਹੋਰ ਸਾਂਝੀਵਾਲਤਾ ਦਿੱਤਾ ਗਿਆ ਹੈ, ਜਿਸ ਦੇ ਬਾਰੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਬਣੇ ਰਹਿਣਾ, ਤੁਹਾਨੂੰ ਦੱਸਾਂਗੇ ਜ਼ਰੂਰ। ਗੱਲ ਹੋਰ, ਇੱਥੇ ਇਸ ਦਰਗਾਹ ਦੇ ਉੱਤੇ ਹਰ ਧਰਮ ਦੇ ਲੋਕ ਜਿਹੜੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਹਰ ਧਰਮ ਦੇ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ, ਇੰਨੀ ਮਾਨਤਾ ਹੈ। ਇੱਕ ਗੱਲ ਹੋਰ ਜਿਹੜੀ ਕਿ ਕਾਫੀ ਜ਼ਿਆਦਾ ਇਸ ਦਰਗਾਹ ਦੇ ਲਈ ਮਸ਼ਹੂਰ ਹੈ, ਮੰਨੀ ਜਾਂਦੀ ਹੈ ਕਿ ਇਸ ਦਰਗਾਹ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਭੂਤਾਂ ਦੇ ਵੱਲੋਂ, ਜਿੰਨ ਜਿਹੜਾ ਨਾਮ ਲਿੱਤਾ ਜਾਂਦਾ ਹੈ, ਇਹਨਾਂ ਦੇ ਵੱਲੋਂ ਬਣਾਈਆਂ ਗਈਆਂ ਸੀ। ਖਾਸੀਅਤ ਇਹ ਹੈ ਕਿ ਇਹ ਜਿਹੜੀਆਂ ਦੀਵਾਰਾਂ ਨੇ ਪੱਥਰਾਂ ਦੇ ਨਾਲ ਚਿਣੀਆਂ ਗਈਆਂ ਨੇ ਤੇ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰੇਤਾ ਜਾਂ ਸੀਮਿੰਟ ਨਹੀਂ ਵਰਤਿਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਚੱਲਦੇ ਹਾਂ ਅੱਗੇ, ਦੱਸਦੇ ਹਾਂ ਤੁਹਾਨੂੰ ਇਸ ਦੇ ਬਾਰੇ। ਮਲੇਰਕੋਟਲਾ ਦੀ ਦਰਗਾਹ ਬਾਬਾ ਹੈਦਰ ਸ਼ੇਖ, ਸ਼ੇਖ ਸਦਰੁਦੀਨ ਸਦਰੇ ਜਹਾਂ ਦੀ ਮਜ਼ਾਰ ਹੈ, ਜਿਨ੍ਹਾਂ ਨੇ 1449 ਦੇ ਵਿੱਚ ਇੱਥੇ ਆ ਕੇ ਸੂਫੀਵਾਦ ਦੀ ਸਥਾਪਨਾ ਕੀਤੀ ਅਤੇ ਸ਼ਹਿਰ ਦੀ ਨੀਂਹ ਰੱਖੀ ਤੇ ਇੱਥੇ ਹੀ ਉਹਨਾਂ ਨੇ ਆਪਣਾ ਜੀਵਨ ਰੱਬ ਦੀ ਇਬਾਦਤ ਦੇ ਵਿੱਚ ਬਿਤਾਇਆ, ਜਿਸ ਕਾਰਨ ਇਹ ਸ਼ਹਿਰ ਸਾਂਝੀਵਾਲਤਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਇੱਜ਼ਤ ਅਤੇ ਸ਼ਰਧਾ ਨਾਲ ਮੱਥਾ ਟੇਕਣ ਦੇ ਲਈ ਆਉਂਦੇ ਨੇ। ਖਾਸ ਕਰਕੇ ਗਰਮੀ ਦੇ ਮਹੀਨਿਆਂ ਵਿੱਚ, ਜੇਠ ਵਿੱਚ ਇੱਥੇ ਇੱਕ ਵੱਡਾ ਮੇਲਾ ਲੱਗਦਾ ਹੈ। ਸ਼ੇਖ ਸਦਰੁਦੀਨ ਸਦਰੇ ਜਹਾਂ ਬਾਬਾ ਹੈਦਰ ਸ਼ੇਖ ਜੀ, ਜੋ ਕਿ ਅਫਗਾਨਿਸਤਾਨ ਦੇ ਸ਼ੇਰਵਾਨ ਤੋਂ ਆਏ ਸਨ, ਇਹ ਸ਼ਹਿਰ ਦੇ ਸੰਸਥਾਪਕ ਵੀ ਮੰਨੇ ਜਾਂਦੇ ਨੇ। ਬਾਬਾ ਜੀ ਨੇ ਇਸ ਥਾਂ ਦੇ ਉੱਤੇ ਆਪਣੀ ਝੋਪੜੀ ਬਣਾਈ ਅਤੇ ਇਬਾਦਤ ਕੀਤੀ। ਮਲੇਰਕੋਟਲਾ ਆਪਣੇ ਭਾਈਚਾਰੇ ਅਤੇ ਸਾਂਝ ਲਈ ਵੀ ਮਸ਼ਹੂਰ ਹੈ। ਇਸ ਦਰਗਾਹ ਦੇ ਉੱਤੇ ਸਾਰੇ ਧਰਮ ਦੇ ਲੋਕ, ਹਿੰਦੂ, ਮੁਸਲਿਮ, ਸਿੱਖ ਆਪਣੀ ਸ਼ਰਧਾ ਦੇ ਨਾਲ ਨਤਮਸਤਕ ਹੁੰਦੇ ਨੇ, ਜੋ ਕਿ ਇਸ ਨੂੰ ਬੜਾ ਹੀ ਵਿਲੱਖਣ ਸਥਾਨ ਬਣਾਉਂਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦਾਂ ਕਿ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਹਰ ਸਾਲ ਇੱਥੇ ਮੇਲਾ ਲੱਗਦਾ ਹੈ, ਉੱਥੇ ਹਰ ਸਾਲ ਹੀ ਉਹਨਾਂ ਨੂੰ ਇੱਕ ਸਵਾਰੀ ਵਾਲਾ ਘੋੜਾ ਭੇਟ ਕੀਤਾ ਜਾਂਦਾ ਹੈ। ਪਹਿਲਾਂ ਇਸ ਸ਼ਹਿਰ ਦਾ ਨਾਮ ਮਲਹੇਰਗੜ੍ਹ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਪਰ ਬਾਬਾ ਜੀ ਦੇ ਆਉਣ ਤੋਂ ਬਾਅਦ ਇਹਨਾਂ ਦੀ ਰਿਹਾਇਸ਼ ਬਣਾਈ ਗਈ, ਜਿਸ ਤੋਂ ਬਾਅਦ ਇਸ ਸ਼ਹਿਰ ਨੂੰ ਮਲੇਰਕੋਟਲੇ ਦੇ ਨਾਮ ਦੇ ਨਾਲ ਜਾਣਨ ਲੱਗ ਪਏ। ਮਲੇਰਕੋਟਲਾ ਨੂੰ ਪੰਜਾਬ ਦੀ ਸਾਂਝੀਵਾਲਤਾ ਦਾ ਪ੍ਰਤੀਕ ਕਿਉਂ ਮੰਨਿਆ ਜਾਂਦਾ ਹੈ? ਇਸ ਦਾ ਮੁੱਖ ਕਾਰਨ ਇਹ ਹੈ ਕਿ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਅਸੀਸਾਂ ਵੀ ਪ੍ਰਾਪਤ ਸਨ, ਜਿਸ ਕਾਰਨ 1947 ਦੀ ਵੰਡ ਵੇਲੇ ਵੀ ਇੱਥੇ ਕੋਈ ਕਿਸੇ ਤਰ੍ਹਾਂ ਦੀ ਵੀ ਹਿੰਸਾ ਨਹੀਂ ਹੋਈ। ਤੇ ਇਸ ਤੋਂ ਖਾਸ ਜਿਹੜੀ ਇਹ ਚੀਜ਼ ਇੱਥੇ ਖਾਸੀਅਤ ਇਸ ਦੀ ਬਣਾਈ ਜਾਂਦੀ ਹੈ ਕਿ ਜੋ ਦੀਵਾਰਾਂ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਰੇਤਾ ਜਾਂ ਸੀਮਿੰਟ ਨਹੀਂ ਲੱਗਿਆ ਹੋਇਆ, ਪੱਥਰਾਂ ਦੇ ਨਾਲ ਇਹ ਜਿਹੜੀਆਂ ਦੀਵਾਰਾਂ ਨੇ ਜਿੰਨਾਂ ਦੇ ਵੱਲੋਂ ਬਣਾਈਆਂ ਗਈਆਂ ਸੀ। ਪਰ ਇਸ ਦਰਗਾਹ ਦੀ, ਇਸ ਸਥਾਨ ਦੀ ਸ਼ਕਤੀ ਦੇ ਕਾਰਨ ਅੱਜ ਵੀ ਉਹ ਦੀਵਾਰਾਂ ਉਸੇ ਤਰ੍ਹਾਂ ਹੀ ਖੜੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ।
ਆਹ ਇਹਨਾਂ ਦੀ ਘਰਵਾਲੀ ਹੈ ਨਾਲ।
ਜੀ।
ਉਹਨਾਂ ਨਾਲ ਹੀ ਪੋਤੇ ਦੀ ਹੈ।
ਜੀ।
ਆਹ ਤਿੰਨ ਸਾਹਿਬਜ਼ਾਦੇ ਹੈ।
ਜੀ, ਜੀ।
ਤਿੰਨ ਆਹ ਇੱਕੋ ਨਿੰਮ ਥੱਲੇ ਇਹ ਚਾਰ ਬਾਬਾ ਜੀ ਦੇ ਸੇਵਾਦਾਰ ਹੈ।
ਸੇਵਾਦਾਰ, ਠੀਕ ਹੈ ਜੀ।
ਬਾਬਾ ਜੀ 1468 ਈਸਵੀ ਵਿੱਚ ਇਸ ਦਰਬਾਰ ਦੇ ਉੱਪਰ ਆਏ।
ਜੀ।
ਇਸ ਜਗ੍ਹਾ ਦੇ ਉੱਪਰ ਆਏ। ਇਹ ਟਿੱਲਾ ਥਾ।
ਟਿੱਲਾ।
ਹਾਂ। ਅੱਛਾ ਉੱਚੀ ਜਗ੍ਹਾ ਸੀ।
ਜੀ।
ਸ਼ਹਿਰ ਦੀ ਸਭ ਤੋਂ ਉੱਚੀ ਜਗ੍ਹਾ ਇਹ ਸੀ।
ਅੱਛਾ ਜੀ।
1468 ਈਸਵੀ ਵਿੱਚ ਉਰੇ ਆ ਕੇ ਬਾਬਾ ਜੀ ਨੇ ਉਰੇ ਆ ਕੇ ਭਗਤੀ ਕੀਤੀ, ਸਭ ਕੁਝ ਉਰੇ ਕੀਤਾ। ਅੱਛਾ ਜੀ। ਬਹਿਲੋਲ ਲੋਧੀ ਦੇ ਟਾਈਮ 'ਚ।
ਅੱਛਾ ਜੀ।
ਉਹ ਜੰਗ ਨੂੰ ਜਾ ਰਹੇ ਸੀ ਬਹਿਲੋਲ ਲੋਧੀ ਸਾਹਿਬ।
ਜੀ।
ਕੀ ਕਹਿੰਦੇ, ਰਸਤੇ ਵਿੱਚ ਹਨੇਰੀ ਤੂਫਾਨ ਆਇਆ।
ਜੀ।
ਤਾਂ ਉਹਨਾਂ ਦੇ ਘੋੜਿਆਂ ਦੀ, ਉਹਨਾਂ ਦੇ ਟਮੋਟੀਆਂ ਦੀ ਉਖੜ ਗਏ।
ਜੀ।
ਲੇਕਿਨ ਇਹਨਾਂ ਦੇ ਟਮੋਟੀ ਵੀ ਦੀਵਾ ਜਲ ਰਿਹਾ।
ਅੱਛਾ ਜੀ।
ਕਿਸੇ ਨੇ ਦੱਸਿਆ ਬਾਦਸ਼ਾਹ ਨੂੰ ਵੀ ਆਪਣੇ ਤਾਂ ਘੋੜਿਆਂ ਦੇ ਮੂੰਹ ਮੁੜ ਗਏ।
ਜੀ।
ਟਮੋਟੀ ਉਖੜ ਗਈਆਂ। ਫਲਾਨੀ ਜਗ੍ਹਾ ਇੱਕ ਬਜ਼ੁਰਗ ਹੈ, ਉਹਨਾਂ ਦੇ ਟਮੋਟੀ ਦੀਵਾ ਜਲਦਾ।
ਅੱਛਾ ਜੀ।
ਫਕੀਰ।
ਜੀ।
ਉਹ ਆਏ, ਕੀ ਕਹਿੰਦੇ, ਉਹ ਕਹਿੰਦੇ ਵੀ ਮੈਂ ਜੰਗ ਨੂੰ ਜਾ ਰਹੇ, ਵੀ ਮੈਂ ਫਤਿਹ ਹੋਵਾਂ ਜੀ।
ਜੀ।
ਜੰਗ ਨੂੰ। ਤਾਂ ਆਪ ਨੇ ਕਿਹਾ ਜਾ ਫਤਿਹ।
ਜੀ।
ਉਹ ਫਿਰ ਜੰਗ ਜਿੱਤ ਗਏ।
ਜੀ, ਜੀ, ਬਿਲਕੁਲ।
ਜੇ ਜੰਗ ਜਿੱਤ ਗਏ ਜੀ, ਉਹਨਾਂ ਨੇ ਜੇ ਜੰਗ ਜਿੱਤਣ ਤੋਂ ਬਾਅਦ ਆਪਦੇ ਦਰਬਾਰ 'ਚ ਆਏ, ਉਰੇ ਆ ਕੇ ਇਹਨਾਂ ਨੂੰ ਘੋੜਾ ਗਿਫਟ ਦਿੱਤਾ।
ਘੋੜਾ। ਜੀ, ਜੀ।
ਜੇ ਹੋਰਸ ਗਿਫਟ ਕੀਤਾ, ਕੀ ਕਹਿੰਦੇ ਆ, ਆਪ ਨੇ ਉਹ ਅੱਗੇ ਦਾਨ ਕਰਤਾ।
ਅੱਛਾ ਜੀ।
ਪਰ ਰਾਜੇ ਨੂੰ ਫੇਰ ਖਬਰ ਹੋਈ, ਬਾਦਸ਼ਾਹ ਨੂੰ।
ਜੀ।
ਵੀ ਜਿਹੜਾ ਤੁਹਾਨੂੰ ਘੋੜਾ ਦਿੱਤਾ ਤਾ, ਉਹ ਤਾਂ ਉਹਨਾਂ ਨੇ ਦਾਨ ਕਰਤਾ।
ਜੀ।
ਕੀ ਕਹਿੰਦੇ ਆ, ਉਹ ਫੇਰ ਆਏ ਕਿ ਜੀ ਮੈਂ ਤਾਂ ਤੁਹਾਨੂੰ ਇੰਨਾ ਵਧੀਆ ਘੋੜਾ ਦਿੱਤਾ ਤਾ, ਤੁਹਾਨੂੰ ਉਹ ਦਾਨ ਕਰਤਾ।
ਜੀ।
ਤਾਂ ਆਪ ਨੇ ਕਿਹਾ ਪਿੱਛੇ ਨਿਗਾਹ ਮਾਰ। ਜੇ ਨਿਗਾਹ ਮਾਰੀ, ਉਹੀ ਨਸਲ ਦੇ, ਉਹੀ ਰੰਗ ਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਘੋੜੇ ਖੜ੍ਹੇ ਤੇ ਜੀ।
ਜੀ।
ਕੀ ਕਹਿੰਦੇ ਆ, ਇਹ ਦੇਖ ਕੇ ਆਪਦੇ ਕਦਮੀਂ ਗਿਰ ਗਏ।
ਜੀ, ਜੀ, ਜੀ।
ਔਰ ਆਪਣੀ ਲੜਕੀ ਦੀ ਨਿਕਾਹ ਦੀ ਪੇਸ਼ਕਸ਼ ਕੀਤੀ।
ਜੀ।
ਕਿ ਮੈਂ ਆਪਣੀ ਲੜਕੀ ਦਾ ਨਿਕਾਹ ਕਰਨਾ ਚਾਹੁੰਦਾ ਆਪ ਨਾਲ ਸ਼ਾਦੀ।
ਅੱਛਾ ਜੀ।
ਤਾਂ ਆਪ ਨੇ ਕਬੂਲ ਕੀਤਾ।
ਜੀ।
ਇਹ ਤਾਜ ਮੁਨੱਸਾ ਬੇਗਮ ਇਹਨਾਂ ਦਾ ਨਾਮ ਹੈ।
ਅੱਛਾ ਜੀ। ਇਹਨਾਂ ਦੀ ਜਿਹੜੇ ਅੱਛਾ ਜੀ, ਠੀਕ ਹੈ।
ਬਹਿਲੋਲ ਦੀ ਲੜਕੀ ਹੈ। ਫਿਰ ਇਹਦੀ ਸ਼ਾਦੀ ਹੋਈ ਜੀ। ਫਿਰ 12 ਤਹਿਸੀਲਾਂ, 56 ਅਸਾਮੀਆਂ, ਨੌਕਰ ਚਾਕਰ ਉਸ ਟਾਈਮ ਦੇ ਵਿੱਚ ਆਪ ਨੂੰ ਦਹੇਜ 'ਚ ਮਿਲੇ।
ਅੱਛਾ ਜੀ, ਯਾਨੀ ਕਿ ਜਿਸ ਤਰ੍ਹਾਂ ਇਹ ਦਰਗਾਹ ਹੈ, ਪੂਰਾ ਪਰਿਵਾਰ ਹੀ ਜਿਸ ਤਰ੍ਹਾਂ ਇੱਥੇ ਸਮਾਧੀ ਜੋ ਹੈ ਇਹਨਾਂ ਦੀ ਬਣੀ ਹੋਈ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ।
ਸਭ ਬਾਬਾ ਜੀ ਦੀ ਔਲਾਦ ਹੈ, ਜਿੰਨੇ ਵੀ ਉਰੇ ਬੈਠੇ ਆ, ਸਭ ਬਾਬਾ ਜੀ ਦੀ ਔਲਾਦ ਹੀ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਬਾਬਾ, ਇੱਕ ਸੁਣਨ ਦੇ ਵਿੱਚ ਜਿਵੇਂ ਕਿ ਦੱਸਿਆ ਜਾਂਦਾ ਹੈ ਕਿ ਜਿਹੜੀ ਇਹ ਦਰਗਾਹ ਬਣਾਈ ਗਈ ਸੀਗੀ, ਜਿਵੇਂ ਕੰਧਾਂ ਦੀਵਾਰਾਂ ਜਿਹੜੀਆਂ ਖੜ੍ਹੀਆਂ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਤਰਫ ਤੋਂ।
ਚਾਰ ਦੀਵਾਰੀ ਆ ਜੀ।
ਹਾਂਜੀ, ਇਹਦੇ ਬਾਰੇ ਥੋੜ੍ਹਾ ਦੱਸੋਗੇ ਵੀ ਕੀ ਸੀ?
ਚਾਰ ਦੀਵਾਰੀ ਹੈ ਜੀ, ਇਹਨਾਂ ਦੀ ਸ਼ਕਤੀ ਨਾਲ ਖੜ੍ਹੀ ਹੈ।
ਅੱਛਾ ਜੀ।
ਇਹਨੂੰ ਸੀਮੈਂਟ, ਮਿੱਟੀ, ਗਾਰਾ ਕੁਛ ਨਹੀਂ ਲੱਗਿਆ ਹੋਇਆ।
ਹਾਂਜੀ।
ਸਰਕਾਰ ਦੀ ਸ਼ਕਤੀ ਨਾਲ ਖੜ੍ਹੀ ਹੈ।
ਜੀ।
ਸੁਬਾਹ ਚੱਕੀ ਝੋਣ ਦੀ ਆਵਾਜ਼ ਸੁਣਾਈ ਦਿੱਤੀ ਉਹਨਾਂ ਨੂੰ। ਜਿੰਨਾਤ ਨੇ ਬਣਾਈ ਹੈ, ਭੂਤਾਂ ਨੇ ਬਣਾਈ ਹੈ।
ਭੂਤਾਂ ਨੇ, ਠੀਕ ਹੈ।
ਉੱਥੇ ਹੀ ਕੰਮ ਠੱਪ ਹੋ ਗਿਆ ਜੀ, ਨਹੀਂ ਖਬਰ ਕੀ ਕੋਈ ਬਣ ਜਾਂਦਾ।
ਅੱਛਾ ਜੀ, ਵੀ ਸ਼ੁਰੂਆਤ ਮਤਲਬ ਕਿ ਚਾਰ ਦੀਵਾਰੀ ਉਹਨਾਂ ਤੋਂ ਹੀ ਹੋਈ ਵੀ ਸੀ?
ਇਹਨਾਂ ਦੀ ਸ਼ਕਤੀ ਨਾਲ ਬਣੀ ਆ।
ਜੀ ਜੀ, ਵੀ ਜਿੰਨਾਂ ਦੇ ਤਰਫ ਤੋਂ ਜਿਸ ਤਰ੍ਹਾਂ ਇਹ ਬਣਾਈ ਗਈ ਵੀ।
ਜਿੰਨਾਂ ਨੇ ਬਣਾਈ ਹੈ, ਜਿੰਨਾਂ ਨੇ, ਭੂਤਾਂ ਨੇ।
ਹਾਂਜੀ, ਭੂਤਾਂ ਨੇ। ਠੀਕ ਹੈ ਜੀ, ਠੀਕ ਹੈ। ਹੋਰ ਇਸ ਤੋਂ?
ਬਾਕੀ ਜੋ ਵੀ ਮੁਰਾਦ ਮੰਗੋ, ਜਾਇਜ਼ ਮੁਰਾਦਾਂ ਉਰੇ ਪੂਰੀਆਂ ਹੁੰਦੀਆਂ।
ਜੀ।
ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆਉਂਦੇ ਆ ਉਰੇ।
ਜੀ ਜੀ, ਠੀਕ।
ਇਨਸਾਨੀਅਤ ਦਾ ਪੈਗਾਮ ਦਿੱਤਾ ਜਾਂਦਾ ਹੈ।
ਜੀ।
ਸਭ ਇੱਕ ਬਰਾਬਰ ਹੈ ਸਭ ਲੋਕ।
ਜੀ, ਹਰ ਧਰਮ ਦੇ ਲੋਕ ਇੱਥੇ।
ਹਰ ਧਰਮ ਹੈ, ਸਭ ਧਰਮ ਇੱਕ ਹੈ।
ਠੀਕ।
ਮਾਨਵਤਾ ਅਸਲ।
ਠੀਕ ਹੈ। ਤੇ ਆਪਣੇ ਬਾਰੇ ਥੋੜ੍ਹਾ ਦੱਸੋਗੇ ਵੀ ਕਿੰਨੇ ਟਾਈਮ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਨਾਮ ਅਮੀਨ ਖਾਂ ਹੈ।
ਅਮੀਰ ਖਾਂ, ਠੀਕ ਹੈ ਜੀ। ਫਿਰ ਤੁਸੀਂ ਹੈਗੇ ਇੱਥੋਂ ਦੇ ਹੀ ਹੋ?
ਹਾਂ ਜੀ, ਅਸੀਂ ਇਹਨਾਂ ਦੀ ਔਲਾਦ ਹੈ।
ਜੀ ਜੀ ਜੀ, ਤੇ ਇੱਥੇ ਸੇਵਾ ਸ਼ੁਰੂ ਤੋਂ ਹੀ ਕਰ ਰਹੇ ਹੋ?
ਹਾਂ ਜੀ।
ਠੀਕ।
ਸਾਰੇ ਜਿੰਨੇ ਵੀ ਬਹਿੰਦੇ ਆ ਉਰੇ, ਸਭ ਇਹਨਾਂ ਦੀ ਔਲਾਦ ਹੈ।
ਠੀਕ ਹੈ, ਠੀਕ।
ਜੋ ਵੀ ਉਰੇ ਬਾਬਾ ਜੀ ਦੇ ਬੈਠੇ ਦਰਬਾਰ 'ਚ।
ਜੀ, ਠੀਕ, ਧੰਨਵਾਦ।
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਤਸਵੀਰਾਂ ਚੰਗੀ ਲੱਗੀਆਂ, ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਕਿ ਕਿਵੇਂ ਤੁਹਾਨੂੰ ਤਸਵੀਰਾਂ ਲੱਗੀਆਂ। ਇਸੇ ਤਰ੍ਹਾਂ ਹੀ ਹੋਰ ਵੀ ਧਾਰਮਿਕ ਸਥਾਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਸੋ ਮੈਂ ਰਵਨੀਤ, DDC online ਦੇ ਨਾਲ, ਧੰਨਵਾਦ।